ਰੰਗਾਂ ਦਾ ਤਿਉਹਾਰ ਹੋਲੀ, ਇਹਦਾ ਇਤਿਹਾਸ ਜਾਂ ਇਹਦੀ ਆਪਾਂ ਕਹੀਏ ਸ਼ੁਰੂਆਤ ਤੇ ਹੁਣ ਤੱਕ ਪਹੁੰਚਣ ਦਾ ਜਿਹੜਾ ਦੌਰ ਹੈ, ਇਹ ਵੀ ਬੜਾ ਰੰਗ ਬਰੰਗਾ ਹੈ। ਇਹਦੇ ਬਾਰੇ ਗੱਲ ਕਰਾਂਗੇ। ਗੱਲ ਕਰਨ ਤੋਂ ਪਹਿਲਾਂ ਅੱਜ ਅਸੀਂ Sikh Thought Channel ਵੱਲੋਂ ਆਪ ਸਭ ਨੂੰ ਹੋਲੀ ਦੀ ਮੁਬਾਰਕਬਾਦ ਦਿੰਦੇ ਹਾਂ। ਇਹ ਤਿਉਹਾਰ ਅਸਲ ਦੇ ਵਿੱਚ ਮੁਬਾਰਕਬਾਦ ਵਾਲਾ ਹੈ, ਕਿਉਂਕਿ ਚੇਤ ਦੇ ਵਿੱਚ ਬਸੰਤ ਦਾ ਖਿੜਨਾ ਇਹਦਾ ਇੱਕ ਕੁਦਰਤੀ ਪੱਖ ਹੈ। ਕੁਦਰਤੀ ਤੌਰ 'ਤੇ ਜਿਸ ਤਰ੍ਹਾਂ ਅਸੀਂ ਦੇਖੀਏ ਕਿ ਮੌਸਮ ਜਦੋਂ ਬਦਲਦਾ, ਫੁੱਲਾਂ ਨਾਲ ਭਰ ਜਾਂਦੀ ਹੈ ਧਰਤੀ ਔਰ ਦਰੱਖਤਾਂ ਦੇ ਉੱਪਰ ਨਵੀਆਂ ਕਰੁੰਬਲਾਂ ਫੁੱਟਦੀਆਂ ਨੇ। ਇਹ ਫੁਟਾਰੇ ਨੂੰ ਸੈਲੀਬ੍ਰੇਟ ਕਰਨ ਦੇ ਲਈ, ਫੁਟਾਰੇ ਨੂੰ ਇੱਕ ਪ੍ਰਤੀਕ ਦੇ ਤੌਰ 'ਤੇ ਮਨਾਉਂਦੇ ਹੋਏ ਸਾਡੇ ਪੁਰਾਣੇ ਜਿਹੜੇ ਪੂਰਵਜ ਨੇ, ਉਹਨਾਂ ਨੇ ਇੱਕ ਦਿਨ ਮਿੱਥਿਆ। ਇਸ ਦਿਨ ਦੇ ਉੱਤੇ ਆ ਕੇ ਉਹ ਲੋਕੀ ਫਾਗ ਖੇਡਦੇ ਸੀ। ਇੱਕ ਪੁਰਾਣੇ ਮੌਸਮ ਤੋਂ ਨਵੇਂ ਮੌਸਮ ਵੱਲ ਬਦਲਣ ਦਾ, ਜ਼ਿੰਦਗੀ ਦੇ ਵਿੱਚ ਆਪਾਂ ਕਹੀਏ ਕਿ ਖੇੜਾ ਲੈ ਕੇ ਆਉਣ ਦਾ ਜਾਂ ਖੁਸ਼ੀ ਦੇ ਇਜ਼ਹਾਰ ਦੇ ਲਈ ਹੋਲੀ ਮਨਾਈ ਜਾਂਦੀ ਸੀ ਪੁਰਾਣੇ ਸਮੇਂ ਦੇ ਵਿੱਚ। ਗੁਰਬਾਣੀ ਦੇ ਵਿੱਚ ਵੀ ਹੋਲੀ ਨੂੰ ਇੱਕ ਬਸੰਤ ਦੇ ਖਿੜਨ ਦੇ ਤੌਰ 'ਤੇ ਗੁਰੂ ਮਹਾਰਾਜ ਗੁਰੂ ਪੰਚਮ ਪਾਤਸ਼ਾਹ ਨੇ ਇਹਦੀ ਵਿਆਖਿਆ ਕੀਤੀ ਹੈ ਕਿ ਹੋਲੀ, ਜਿਸ ਤਰ੍ਹਾਂ ਅਸੀਂ ਹੋਲੀ ਜਾਂ ਫਾਗ ਖੇਡਣ ਦੀ ਗੱਲ ਕਰਦੇ ਹਾਂ, ਸਾਡੇ ਜੀਵਨ ਦੇ ਵਿੱਚ ਵੀ ਫਾਗ ਵਰਗੀ ਜਾਂ ਉੱਦਾਂ ਦੀ ਬਸੰਤ ਵਰਗੀ ਜਿਹੜਾ ਖੇੜਾ ਉਹ ਆਉਣਾ ਚਾਹੀਦਾ। ਫਿਰ ਹੀ ਸਾਡਾ ਇਹ ਆਏਗਾ ਜੇ ਸਾਡੀ ਇੱਕ ਅਧਿਆਤਮਿਕ ਅਵਸਥਾ ਤੱਕ ਪਹੁੰਚਾਂਗੇ। ਹੋਲੀ ਨੂੰ ਅਸੀਂ ਇਕੱਲਾ ਸਮਾਜਿਕ ਤੌਰ 'ਤੇ ਮਿਲਵਰਤਨ ਦਾ ਜਾਂ ਇੱਕ ਦੂਸਰੇ ਦੇ ਨਾਲ ਰੰਗ ਲਗਾ ਕੇ ਆਪਣੀ ਵਕਤੀ ਖੁਸ਼ੀ ਦੇ ਇਜ਼ਹਾਰ ਤੱਕ ਸੀਮਤ ਨਹੀਂ ਹੈ। ਦਰਅਸਲ ਇਹ ਇੱਕ ਅਜਿਹਾ ਤਿਉਹਾਰ ਹੈ ਜਿਹੜਾ ਕੁਦਰਤ ਨੂੰ ਸੈਲੀਬ੍ਰੇਟ ਕਰਦਾ ਔਰ ਇਸ ਸੈਲੀਬ੍ਰੇਸ਼ਨ ਦੇ ਵਿੱਚ ਕੁਝ ਹੋਰ ਕਥਾਵਾਂ ਜੁੜ ਗਈਆਂ। ਜਿਵੇਂ ਅਸੀਂ ਪ੍ਰਹਿਲਾਦ ਦੀ ਗੱਲ ਕਰਦੇ ਹਾਂ, ਪ੍ਰਹਿਲਾਦ ਦੀ ਭਗਤੀ ਦੇ ਬਾਰੇ ਜਾਂ ਉਹਨਾਂ ਦੇ ਅਧਿਆਤਮਿਕ ਪੱਖ ਦੇ ਬਾਰੇ ਲੋਕੀ ਘੱਟ ਸੋਚਦੇ ਆ। ਕੇਵਲ ਅਸੀਂ ਜਿਸਨੀ ਆਪਾਂ ਗੱਲ ਕਰੀਏ ਕਿ ਇਸ ਹੋਲੀ ਨੂੰ ਕੇਵਲ ਵਕਤੀ ਜਾਂ ਸਮੇਂ ਦੇ ਤੌਰ 'ਤੇ ਜਾਂ ਇੱਕ ਦੂਸਰੇ ਦੇ ਨਾਲ ਹੱਸ ਖੇਡ ਕੇ ਮਨਾਉਣ ਤੋਂ ਇਲਾਵਾ ਇਹਦਾ ਮਹੱਤਵ ਜੇਕਰ ਸਮਝ ਕੇ ਮਨਾਈ ਜਾਏਗੀ ਤਾਂ ਹੋਲੀ ਦਾ ਮਹੱਤਵ ਹੋਰ ਜ਼ਿਆਦਾ ਸਮਝ ਦੇ ਵਿੱਚ ਆਏਗਾ। ਅਤੇ ਹੋਲੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਵੱਖ ਵੱਖ ਰੰਗ ਇੱਕ ਦੂਸਰੇ ਦੇ ਨਾਲ ਮਿਲ ਕੇ ਇੱਕ ਵਿਚਿੱਤਰ ਤਸਵੀਰ ਬਣਾਉਂਦੇ ਨੇ। ਸੱਚਮੁੱਚ ਹੋਲੀ ਦੀ ਆਪਣੀ ਤਸਵੀਰ ਵੀ ਬੜੀ ਵਿਚਿੱਤਰ ਹੈ। ਇਹਦੇ ਵਿੱਚ ਮਿੱਥਿਕ ਕਥਾਵਾਂ, ਇਹਦੇ ਵਿੱਚ ਕੁਦਰਤੀ ਤੌਰ 'ਤੇ ਪਰਿਵਰਤਨ ਜਾਂ ਇੱਕ ਅਧਿਆਤਮਿਕ ਅਵਸਥਾ ਨੂੰ ਸਮਝਣ ਦੀਆਂ ਗੱਲਾਂ, ਇਹਦੇ ਵਿੱਚ ਪੂਜਾ ਪੱਧਤੀ, ਇਹਦੇ ਵਿੱਚ ਖਾਣ ਪੀਣ, ਇਹਦੇ ਵਿੱਚ ਇੱਕ ਦੂਸਰੇ ਦੇ ਨਾਲ ਛੇੜਛਾੜ, ਪਤਾ ਨਹੀਂ ਕਿੰਨਾ ਕੁਝ ਇਹਦੇ ਵਿੱਚ ਸ਼ਾਮਲ ਹੁੰਦਾ ਜਾ ਰਿਹਾ। ਅਤੇ ਅੱਜ ਕੱਲ੍ਹ ਇਹਦਾ ਇੱਕ ਬਦਲਿਆ ਰੂਪ ਸਾਡੇ ਸਾਹਮਣੇ ਆਉਂਦਾ ਔਰ ਇਸ ਬਦਲੇ ਰੂਪ ਦੇ ਵਿੱਚ ਜੇਕਰ ਅਸੀਂ ਹੋਲੀ ਨੂੰ ਸਹੀ ਢੰਗ ਦੇ ਨਾਲ ਸਮਝ ਕੇ ਮਨਾਵਾਂਗੇ ਤਾਂ ਇਹਦਾ ਪ੍ਰਭਾਵ ਲੰਮਾ ਰਹੇਗਾ। ਆਮ ਤੌਰ 'ਤੇ ਅਸੀਂ ਇਹਨੂੰ ਬੜੇ ਛੋਟੇ ਪ੍ਰਭਾਵ ਦੇ ਤੌਰ 'ਤੇ, ਖਾਸ ਕਰਕੇ ਨੌਜਵਾਨ ਬੱਚੇ ਕੇਵਲ ਇਹਨੂੰ ਰੰਗ ਲਾਉਣ ਤੱਕ, ਜਾਂ ਜਦੋਂ ਰੰਗ ਲਾਉਂਦੇ ਨੇ ਤਾਂ ਇਹਦੇ ਵਿੱਚ ਇੱਕ ਦੂਸਰੇ ਦੇ ਉੱਤੇ ਚਿੱਕੜ ਲਗਾਉਣਾ ਜਾਂ ਕੈਮੀਕਲ ਰੰਗ ਲਗਾ ਦੇਣੇ ਜਾਂ ਉਹਨੂੰ ਜ਼ਿਆਦਾ ਤੰਗ ਕਰਨਾ, ਲਵੇੜਨਾ, ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆਮ ਦੇਖਣ ਦੇ ਵਿੱਚ ਮਿਲਦੀਆਂ ਨੇ। ਔਰ ਇਹਨੂੰ ਇੱਕ ਅਧਿਆਤਮਿਕ ਜਾਂ ਆਪਾਂ ਕੁਦਰਤੀ ਤਿਉਹਾਰ ਨਾਲੋਂ ਇਹਨੂੰ ਇੱਕ ਛੇੜਛਾੜ ਦਾ ਤਿਉਹਾਰ ਦੇ ਤੌਰ 'ਤੇ ਮਨਾਉਣਾ ਸ਼ੁਰੂ ਕਰ ਦਿੱਤਾ। ਇਹ ਵੱਖ ਵੱਖ ਜਿਹੜੇ ਮਨੋਵਿਗਿਆਨੀ ਨੇ ਉਹ ਵੀ ਕਹਿੰਦੇ ਆ ਕਿ ਮਨੁੱਖ ਕਈ ਵਾਰੀ ਜਦੋਂ ਮੇਲਿਆਂ ਦੇ ਵਿੱਚ ਜਾਂ ਤਿਉਹਾਰਾਂ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਦੀਆਂ ਕੁਝ ਛੁਪੀਆਂ ਭਾਵਨਾਵਾਂ ਉਜਾਗਰ ਹੋ ਜਾਂਦੀਆਂ ਨੇ, ਤਾਂ ਔਰ ਇਸ ਸਮੇਂ ਦੇ ਵਿੱਚ ਜਿਹੜਾ ਉਹਨਾਂ ਦੇ ਅੰਦਰ ਜਾਂ ਉਹਨਾਂ ਦੇ ਮਨ ਦੇ ਵਿੱਚ ਦਬਿਆ ਹੁੰਦਾ, ਉਹ ਬਾਹਰ ਨਿਕਲਦਾ। ਸੱਚਮੁੱਚ ਹੋਲੀ ਦੇ ਵਿੱਚ ਅਜਿਹਾ ਕੁਝ ਵੇਖਣ ਨੂੰ ਮਿਲਦਾ ਔਰ ਜਦੋਂ ਇਹ ਕੁਝ ਵਾਪਰੇਗਾ ਤਾਂ ਲਾਜ਼ਮੀ ਹੈ ਕਿ ਜਿਹੜਾ ਮਨੁੱਖ ਦੇ ਅੰਦਰਲਾ ਤਾਂ ਬਾਹਰ ਆ ਜਾਏਗਾ, ਪਰੰਤੂ ਉਹਨੇ ਸਿੱਖਣਾ ਕੀ ਹੈ, ਉਹਨੇ ਲੈ ਕੇ ਕੀ ਜਾਣਾ ਜਾਂ ਉਹਦਾ ਮੈਸੇਜ ਉਹ ਕੀ ਆਪਣੇ ਅੰਦਰ ਕੀ ਭਰੇਗਾ, ਇਹਦੇ ਬਾਰੇ ਅੱਜ ਕੱਲ੍ਹ ਲੋਕ ਘੱਟ ਗੱਲ ਕਰਦੇ ਨੇ, ਕਿਉਂਕਿ ਗੱਲ ਕੇਵਲ ਬਾਜ਼ਾਰ ਦੀ ਜਾਂ ਖਰੀਦੋ ਫਰੋਖਤ ਦੀ ਜਾਂ ਫਿਰ ਇਕੱਲੀ ਖਾਣ ਪੀਣ ਤੱਕ ਸੀਮਤ ਰਹਿ ਗਈ। ਗੱਲ ਆਪਾਂ ਖਾਣ ਪੀਣ ਦੀ ਕਰਦੇ ਸੀ। ਹੋਲੀ ਦੇ ਦਿਨ ਵਿਸ਼ੇਸ਼ ਤੌਰ 'ਤੇ ਪਕਵਾਨ ਲੋਕ ਇਸ ਕਰਕੇ ਵੀ ਤਿਆਰ ਕਰਦੇ ਆ ਕਿਉਂਕਿ ਨਵੀਂ ਫਸਲ ਦੀ ਆਮਦ, ਹਾੜ੍ਹੀ ਦੀ ਫਸਲ ਤਕਰੀਬਨ ਪੱਕਣ ਦੇ ਲਈ ਤਿਆਰ ਹੋ ਚੁੱਕੀ ਹੁੰਦੀ ਹੈ ਇਸ ਸਮੇਂ ਦੇ ਵਿੱਚ, ਔਰ ਫਸਲ ਦਾ ਪਤਾ ਵੀ ਲੱਗ ਜਾਂਦਾ ਕਿ ਚੰਗੀ ਫਸਲ ਹੋਣੀ ਆ, ਔਰ ਚੰਗੀ ਫਸਲ ਹੋਵੇ ਇਹਦੇ ਲਈ ਖਾਸ ਕਰਕੇ ਅਰਦਾਸ ਕਰਨੀ।